ਇਲੈਕਸ਼ਨ ਮੁਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ, ਜਿਹਦੇ 'ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ, ਉਹਦੇ ਵਿੱਚ BJP ਦਾ ਸੰਕਲਪ ਪੱਤਰ, ਜਿਹਨੂੰ ਅੱਜ ਪਿੰਡ ਦੇ ਸੱਤ ਸੱਤ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ, ਮੋਦੀ ਕੀ ਗਾਰੰਟੀ, ਉਹ ਕਿਹੜੀਆਂ ਗਰੰਟੀਆਂ? ਉਹ ਗਰੰਟੀਆਂ ਵਾਸਤੇ ਲੋਕਾਂ ਦੇ ਸੁਝਾਅ ਲੈ ਕੇ ਉਹਦੇ ਬਾਅਦ ਉਹਦੀ ਗਰਾਊਂਡ ਦੇ ਉੱਤੇ ਇੰਪਲੀਮੈਂਟੇਸ਼ਨ ਕਿਸ ਤਰ੍ਹਾਂ ਹੋ ਸਕਦੀ ਹੈ, ਉਹਦੇ ਵਾਸਤੇ ਸਰਕਾਰ ਕੋਲ ਸਰਮਾਇਆ ਹੈ, ਉਹਦੇ ਲੌਂਗ ਟਰਮ ਇੰਪਲੀਕੇਸ਼ਨਸ, ਦੇਸ਼ ਦੀ ਵਿਕਸਿਤ ਭਾਰਤ ਦੀ ਜਿਹੜੀ ਯਾਤਰਾ ਹੈ ਉਹਦੇ ਵਿੱਚ ਉਸ ਦਾ ਯੋਗਦਾਨ, ਉਹਦੇ ਵਾਸਤੇ ਰਿਸੋਰਸਿਸ ਮੋਬਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਹੈ ਤੇ ਉਹ ਗਰੰਟੀਆਂ ਕੀਤੀਆਂ ਜਾਣ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕਦਾ ਹੈ। ਅੱਜ ਦੇ ਦਿਨ ਮੇਨ, ਬਾਕੀ ਤਾਂ ਇਲੈਕਸ਼ਨ ਦੇ ਅੰਦਰ ਹਰੇਕ ਉਹ ਪਾਰਟੀਆਂ ਆਪਣੇ ਨਾਰੇ ਬਣਾਉਂਦੀਆਂ, ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ BJP ਦੇ ਨਾਲ ਜਿਹੜੀ ਜੁੜਦੀ ਹੈ, ਉਹ ਹੈ ਹਮ ਵਾਅਦੇ ਨਹੀਂ ਹਮ ਹਕੀਕਤ ਬੁਨਤੇ ਹੈਂ। ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ, ਉਹ ਸਿਰਫ ਉਹੀ ਵਾਅਦੇ ਕੀਤੇ ਜਾਣਗੇ, ਉਹੀ ਗਰੰਟੀਆਂ ਦਿੱਤੀਆਂ ਜਾਣਗੀਆਂ, ਵਾਅਦੇ ਨਹੀਂ ਹੋਣੇ, ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ, ਅਮਲ ਕੀਤਾ ਜਾ ਸਕੇ। ਮੋਦੀ ਕੀ ਗਾਰੰਟੀ ਜਿਹੜਾ ਬ੍ਰਾਂਡ ਨੇਮ ਹੈ, ਉਹਨੂੰ ਨਿਗਾਹ 'ਚ ਰੱਖ ਕੇ ਉਹ ਲੋਕਾਂ ਦੇ ਸੁਝਾਅ ਲਿੱਤੇ ਜਾਣਗੇ। ਉਹਦੇ ਵਾਸਤੇ ਹਰੇਕ ਤੇਰਾਂ ਦੀ ਤੇਰਾਂ ਸਾਡੀ ਜਿਹੜੀ ਕਨਸਟੀਚੁਐਂਸੀਜ਼ ਹੈਗੀਆਂ, ਉਹਦੇ 'ਚ ਦੋ ਦੋ ਵੈਨਸ ਜਾਣਗੀਆਂ। ਉਹਦੇ 'ਚ ਇੱਕ ਨੰਬਰ ਵੀ ਦਿੱਤਾ ਜਾਊਗਾ ਜਿਹਦੇ ਉੱਤੇ ਸਾਰੇ ਲੋਕ ਆਪਣਾ ਕੋਈ ਮਿਸਡ ਕਾਲ ਦੇ ਕੇ ਉਹਦੇ ਬਾਅਦ ਦੁਬਾਰਾ ਕਾਲ ਵਾਪਿਸ ਆਊਗੀ। ਤੁਸੀਂ ਉਹਦੇ 'ਚ ਵੋਇਸ ਰਿਕਾਰਡਿੰਗ ਵੀ ਕਰ ਸਕਦੇ ਹੋ, ਲਿਖ ਕੇ WhatsApp ਵੀ ਭੇਜ ਸਕਦੇ ਹੋ। ਇੱਕ ਆ ਇਸ ਕਿਸਮ ਦੀ ਉੱਥੇ ਸੁਝਾਅ ਪੇਟੀ ਵੀ ਰੱਖੀ ਜਾਊਗੀ ਜਿਹਦੇ 'ਚ ਬੰਦਾ ਆ ਕੇ ਫਾਰਮਲੀ ਉਹਦੇ 'ਚ ਉਸ 'ਚ ਆਪਣੇ ਸੁਝਾਅ ਪਾ ਸਕਦਾ ਹੈ। ਤੇ ਤੀਜਾ ਜਿਹੜਾ ਇਸੇ ਨਾਲ ਕੰਟੈਕਸਟ 'ਚ ਹੈ ਵੀ ਸਾਡੇ ਜਿਹੜੇ ਵੱਖ-ਵੱਖ ਸੈੱਲਸ ਬਣਾਏ ਹੈ, ਚਾਹੇ ਉਹ ਐਮਐਸਐਮਈ ਹੈ, ਚਾਹੇ ਉਹ ਯੂਥ ਵਿੰਗ ਹੈ, ਚਾਹੇ ਸਾਰੇ ਹਰੇਕ ਵਰਗ ਦੇ ਨਾਲ ਲੋਕਾਂ ਨਾਲ ਜੁੜੇ ਜਿਹੜੇ ਸਾਡੇ ਵਿੰਗਸ ਹੈ, ਉਹਦੇ ਦੋ ਦੋ ਸਾਥੀ ਉਸ ਵੈਨ ਦੇ ਨਾਲ ਜਾਣਗੇ। ਐਸੋਸੀਏਸ਼ਨਸ ਜਿਹੜੀਆਂ ਹੈਗੀਆਂ, ਬਿਜ਼ਨਸ ਐਸੋਸੀਏਸ਼ਨ, ਕਾਮਰਸ ਐਸੋਸੀਏਸ਼ਨ, ਸਾਰੀਆਂ ਨਾਲ, ਇੰਡਸਟਰੀ ਵਾਲਿਆਂ ਨਾਲ, ਸਾਰਿਆਂ ਨਾਲ। ਬਾਕੀ ਪਿੰਡਾਂ ਦੇ ਵਿੱਚ ਵੀ ਹਰੇਕ ਪਿੰਡ 'ਚ ਸ਼ਾਇਦ ਨਾ ਪਹੁੰਚ ਸਕੇ ਵੈਨ, ਪਰ ਕੋਸ਼ਿਸ਼ ਹੋਊਗੀ ਵੀ ਜਿੱਥੇ ਜਿੱਥੇ ਸਾਡੇ ਕਿਸਾਨ ਭਰਾ ਇਕੱਠੇ ਹੁੰਦੇ ਹੈ, ਚਾਹੇ ਉਹ ਤਹਿਸੀਲ ਦੇ ਵਿੱਚ ਹੈ, ਚਾਹੇ ਮੰਡੀ ਦੇ ਵਿੱਚ ਹੈ, ਚਾਹੇ ਸਾਡੇ ਵਾਲੇ ਏਰੀਏ 'ਚ ਕਨਾਲ ਕਲੋਨੀਜ਼ ਦੇ ਅੰਦਰ ਹੈ, ਜਿੱਥੇ ਕਿਤੇ ਵੀ ਸਾਡੀਆਂ ਵੈਨ ਜਾ ਕੇ ਰੁਕਣਗੀਆਂ, ਲੋਕਾਂ ਨੂੰ ਅਪਰੋਚ ਕਰਕੇ ਬਲਾਕ ਡਿਵੈਲਪਮੈਂਟ ਅਫਸਰ ਦੇ ਬੀਡੀਓ ਦੇ ਆਫਿਸ 'ਚ ਜਾ ਕੇ ਉੱਥੇ ਹਰੇਕ ਪੱਖ ਦਾ ਅਸੀਂ ਸੁਜੈਸ਼ਨਸ ਲਵਾਂਗੇ ਤਾਂ ਕਿ ਉਹਨੂੰ ਇੱਕ ਫਾਰਮਲ ਦਿੱਤਾ ਜਾ ਸਕੇ। ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਵਿੱਚ ਆ ਜਿਹੜਾ ਸਾਡਾ ਪ੍ਰੋਸੈਸ ਹੈ, ਆ ਅਸਲ ਲੋਕਤੰਤਰ ਹੈ, ਨਾ ਕਿ ਜੋ ਕੁਝ ਪੰਜਾਬ ਵਿਧਾਨ ਸਭਾ 'ਚ ਕੁਝ ਦਿਨਾਂ ਤੋਂ ਦੇਖਣ ਤੋਂ ਮਿਲਿਆ। ਮੈਂ ਕਿਸੇ ਨਾ ਤਾਂ ਆਪੋਜੀਸ਼ਨ ਦੇ ਉੱਤੇ ਤੇ ਨਾ ਹੀ ਸਰਕਾਰ ਦੇ ਉੱਤੇ ਕੋਈ ਜ਼ਿਆਦਾ ਕਮੈਂਟ ਕਰਨਾ ਚਾਹੁੰਦਾ, ਕਿਉਂਕਿ ਉਹਦਾ ਮੌਕਾ ਵੀ ਆਊਗਾ, ਉਹਦੇ ਤੇ ਗੱਲ ਕਰਾਂਗੇ। ਬਟ ਆ ਜਿਹੜੇ ਹਾਲਾਤ ਹੈ ਤੁਹਾਡੇ ਸਾਹਮਣੇ ਹੈ, but this is Modi Ki guarantee.